ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਤੁਸੀਂ ਵੀਡੀਓ ਤਾਂ ਬਹੁਤ ਦੇਖ ਰਹੇ, ਪਰ ਆਹ ਵੀਡੀਓ ਸਭ ਤੋਂ ਅਲੱਗ ਆ। ਭੈਣ ਦੀ ਛਿੱਕੀ ਇਹਨਾਂ ਦੀ, ਗੋਹਾ ਖਾ ਰਿਹਾ ਰੋਟੀ ਦੇ ਨਾਲ, ਹੁਣ ਪਿਸ਼ਾਬ ਦਾ ਗਲਾਸ ਭਰ ਕੇ ਉਹ ਵੀ ਖਾ ਰਿਹਾ। ਖਾ ਤੇ ਇੱਦਾਂ ਰਹੇ ਜਿੱਦਾਂ ਕਿ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਆ। ਭੈਣ ਦੀ ਛਿੱਕੀ ਇਹਨਾਂ ਨੂੰ ਵੀਡੀਓ ਦਾ ਕੰਟੈਂਟ ਦੀ ਭੈਣ ਮਾਂ ਇੱਕ ਕਰ ਰੱਖੀ ਇਹਨਾਂ ਨੇ ਸਾਰਿਆਂ ਨੇ। ਬਾਕੀ ਮੈਂ ਨਹੀਂ ਕਹਿ ਰਿਹਾ, ਜਸਵੀਰ ਕਹਿ ਰਿਹਾ। ਦੇਖੋ ਭੈਣ ਚੋ, ਮੈਨੂੰ ਤਾਂ ਵੇਖ ਵੇਖ ਕੇ ਉਲਟੀ ਆ ਰਹੀ ਆ, ਸਹੁੰ ਲੱਗੇ ਐਡੀ ਗੰਦੀ ਵੀਡੀਓ, ਬੇਕਾਰ ਵੀਡੀਓ। ਇੰਸਟਾਗ੍ਰਾਮ ਦੀ ਸਭ ਤੋਂ ਬੇਕਾਰ ਵੀਡੀਓ ਮੈਨੂੰ ਤਾਂ ਆਹੀ ਲੱਗੀ ਆ, ਠੀਕ ਹੈ ਪੰਜਾਬੀਓ। ਤੇ ਦੇਖੋ ਆਹ ਜਸਵੀਰ ਦਾ ਰੋਸਟ ਆ। ਪਹਿਲਾਂ ਤੁਸੀਂ ਆਹ ਪਹਿਲਾਂ ਗੋਹੇ ਵਾਲੀ ਵੀਡੀਓ ਦੇਖਣੀ ਆ, ਉਹੀ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤੁਸੀਂ ਵੀਡੀਓ ਚੰਗੀ ਤਰ੍ਹਾਂ ਦੇਖੋ, ਬਾਅਦ 'ਚ ਆਪਾਂ ਜਸਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ। ਕਰੋ ਚੈੱਕ ਵੀਡੀਓ।
ये क्या है?
ਹਾਏ ਓ ਰੱਬਾ ਮੇਰੇ।
ਕਰ ਲਈ ਚੈੱਕ ਵੀਡੀਓ ਤੁਸੀਂ ਉਹਦੀ? ਭੈਣ ਚ ਸਭ ਦੀ ਛਿੱਕੀ ਇਹਨਾਂ ਦੀ, ਕੰਟੈਂਟ ਦੇ ਨਾਮ ਤੇ ਬਿਲਕੁਲ ਟੱਟੀ ਬਣਾ ਦਿੰਦੇ ਆ। ਬਾਕੀ ਹੁਣ ਜਸਵੀਰ ਦੀ ਵੀਡੀਓ ਸਟਾਰਟ ਕਰਾਂਗੇ। ਤੁਸੀਂ ਜਸਵੀਰ ਦੇ ਫੈਨਾਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਔਰ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਬਾਕੀ ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ, ਇੰਸਟਾ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ ਤੇ ਆਪਣੇ JSR roast channel ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਪੰਜਾਬੀਓ। ਤੇ ਪਹਿਲਾਂ ਜਸਵੀਰ ਦੀ ਕਰੋ ਚੈੱਕ ਵੀਡੀਓ ਯਾਰ, ਕਰੋ ਚੈੱਕ।
ਓਏ, ਓ ਤੇਰਾ ਬਹਿ ਜੇ ਬੇੜਾ, ਓ ਤੇਰੇ ਇਹ ਜਿਹੇ ਦਾ। ਦੇਖ ਮੇਰਾ ਸਾਲਾ ਕਿਵੇਂ ਖਾਣ ਲੱਗਿਆ, ਜਿਵੇਂ ਮੱਕੀ ਦੀ ਰੋਟੀ ਹੋਵੇ, ਸਰੋਂ ਦਾ ਸਾਗ ਹੋਵੇ। ਐਂ ਕਰ, ਹੁਣ ਇੱਕ ਗਲਾਸ ਮੂਤ ਦਾ ਵੀ ਭਰ ਲੈ ਉਧਰੋਂ, ਮੂਤ ਦਾ ਵੀ ਭਰ ਲੈ। ਆਏ ਥੋਡਾ ਬਹਿ ਗਿਆ, ਥੋਡਾ ਬੇੜਾ ਇਹ ਜਿਹਾ। ਦੇਖ ਮੇਰਾ ਸਾਲਾ ਕਿਵੇਂ ਖਾਣ ਲੱਗਿਆ, ਜਿਵੇਂ ਸਾਗ ਹੁੰਦਾ। ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਓਏ ਹੋਏ ਓਏ, ਦੇਖ ਕੇ ਹੀ ਉਲਟੀ ਆਉਣ ਵਾਲਾ ਕੰਮ ਹੋ ਗਿਆ। ਤੇਰਾ ਬਹਿ ਜੇ ਤੇਰਾ ਬੇੜਾ ਇਹ ਜੇ ਦਾ ਓਏ, ਸ਼ਰਮ ਨਹੀਂ ਆਉਂਦੀ? ਦਿਖਾਈ ਓਏ, ਗੋਹਾ ਹੀ ਗੋਹਾ ਹੀ ਖਾਈ ਜਾਂਦਾ ਲੈ ਕੇ ਵੀ। ਗੂੰ ਖਾ ਲਾ ਬੰਦਿਆਂ ਦਾ ਵੀ, ਗੂੰ ਖਾ ਲਾ। ਇੱਕ ਗਲਾਸ ਮੂਤ ਦਾ ਵੀ ਭਰ ਲੈ। ਪਤੰਦਰਾ, ਉਹ ਸਾਗ ਆ, ਕਿਵੇਂ ਖਾਣ ਲੱਗਿਆ। ਥੋਡਾ ਬਹਿ ਜੇ ਥੋਡਾ ਬੇੜਾ ਇਹ ਜਿਹਾ ਦਾ। ਜੱਬਲ ਪੁੱਤ ਨਾ ਜੰਮੀਏ ਧੀ ਅੰਨ੍ਹੀ ਚੰਗੀ।
ਹਾਂਜੀ ਪੰਜਾਬੀਓ, ਤੁਸੀਂ ਵੀਡੀਓ ਤੁਹਾਨੂੰ ਚੰਗੀ ਕੀ ਲੱਗੀ ਹੋਣੀ, ਬਾਕੀ ਜਸਵੀਰ ਦੀ ਰੋਸਟ ਕਰਦਾ ਉਹੀ ਤੁਹਾਨੂੰ ਬੈਸਟ ਲੱਗਿਆ ਹੋਣਾ। ਵੀਡੀਓ ਅੱਜ ਚੰਗੀ ਤਾਂ ਤੁਹਾਨੂੰ ਮੈਂ ਨਹੀਂ ਕਹਿ ਸਕਦਾ। ਤੇ ਹਾਂਜੀ, ਅਗਰ ਤੁਸੀਂ ਚੈਨਲ ਤੇ ਪਹਿਲੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ ਪੰਜਾਬੀਓ। ਆਪਾਂ JSR ਰੋਸਟਾਂ ਦੇ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਪਰਮਾਨੈਂਟਲੀ ਵੀਡੀਓ ਆਉਂਦੀ ਹੈ, ਸ਼ਾਮ ਨੂੰ 6 ਤੋਂ 7 ਵਜੇ ਤੱਕ ਵੀਡੀਓ ਅਪਲੋਡ ਹੋ ਜਾਂਦੀ ਹੈ, ਠੀਕ ਹੈ ਪੰਜਾਬੀਓ। ਤੇ ਵੀਡੀਓ ਨੂੰ ਸਪੋਰਟ ਤੁਸੀਂ ਜ਼ਰੂਰ ਕਰਿਓ, ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਪੰਜਾਬੀਓ। ਤੇ ਬਾਕੀ ਆਪਣਾ ਗੇਮਿੰਗ ਚੈਨਲ ਆ, ਅਗਰ ਤੁਸੀਂ ਗੇਮਿੰਗ ਦੇ ਸ਼ੌਕੀਨ ਹੋ ਨਾ, ਤੁਸੀਂ ਆਪਣੇ ਚੈਨਲ ਦਿੱਤਾ ਹੋਇਆ, ਤਾਂ ਉਹਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ। ਉਹ ਤਾਂ ਆਪਾਂ ਗੇਮਿੰਗ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ, ਠੀਕ ਹੈ ਪੰਜਾਬੀਓ। ਕੋਈ ਮਿਲਦੇ ਆਪਾਂ ਨੈਕਸਟ ਵੀਡੀਓ ਤੇ, ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।